ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਆਏ ਹਾਂ ਪਿੰਡ ਕਾਇਨੌਰ। ਕਾਇਨੌਰ ਪਿੰਡ ਹੈ ਜੋ ਮੋਰਿੰਡੇ ਦੇ ਵਿੱਚ ਸਹੇੜੀ ਤੋਂ ਤਕਰੀਬਨ ਕੋਈ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਤੇ ਹੈ। ਇਹ ਉਹ ਸਥਾਨ ਹੈ ਜਦੋਂ ਸਾਰਾ ਪਰਿਵਾਰ ਸਰਸਾ ਨਦੀ ਤੇ ਵਿਛੜ ਜਾਂਦਾ ਹੈ। ਛੋਟੇ ਸਾਹਿਬਜ਼ਾਦੇ ਔਰ ਮਾਤਾ ਗੁਜਰ ਕੌਰ ਜੀ ਜੋ ਪਹਿਲੀ ਰਾਤ ਹੈ ਉਹ ਕੁੰਮਾ ਮਾਸ਼ਕੀ ਛੰਨ ਬਾਬਾ ਕੁੰਮਾ ਮਾਸ਼ਕੀ ਦੀ ਝੋਪੜੀ ਵਿੱਚ ਬਤੀਤ ਕਰਦੇ ਹਨ। ਉਸ ਤੋਂ ਅਗਲੇ ਦਿਨ ਉਹਨਾਂ ਨੂੰ ਜੋ ਗੰਗੂ ਪਾਪੀ ਮਿਲਦਾ ਹੈ ਉਹ ਆਪਣੇ ਨਾਲ ਪਿੰਡ ਸਹੇੜੀ ਲੈ ਕੇ ਆ ਜਾਂਦਾ ਹੈ, ਪਰ ਰਸਤੇ ਦੇ ਵਿੱਚ ਉਹ ਸਿੱਧਾ ਆਪਣੇ ਘਰ ਨਹੀਂ ਲੈ ਕੇ ਜਾਂਦਾ। ਉਹ ਇਹ ਪਿੰਡ ਜੋ ਕਾਇਨੌਰ ਹੈ ਇਸ ਦੇ ਵਿੱਚ ਇੱਕ ਛੱਪੜ ਦੇ ਕਿਨਾਰੇ ਹੀ ਦੂਸਰੀ ਰਾਤ ਜਿਹੜੀ ਹੈ ਛੋਟੇ ਸਾਹਿਬਜ਼ਾਦੇ ਔਰ ਮਾਤਾ ਗੁਜਰ ਕੌਰ ਜੀ ਬਤੀਤ ਕਰਦੇ ਹਨ। ਤੇ ਆਓ ਆਪਾਂ ਇਹ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਦੇਖਦੇ ਹਾਂ ਔਰ ਇਸ ਗੁਰਦੁਆਰਾ ਸਾਹਿਬ ਜੀ ਦੇ ਅੱਜ ਆਪਾਂ ਦਰਸ਼ਨਦਾਰੇ ਕਰਦੇ ਹਾਂ। ਇਹ ਜੋ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਛੱਪੜ, ਇਸੇ ਹੀ ਕਿਨਾਰੇ ਤੇ ਇਤਿਹਾਸ ਇਤਿਹਾਸਕਾਰ ਜੋ ਦੱਸਦੇ ਹਨ, ਇਸੇ ਦੇ ਕਿਨਾਰੇ ਤੇ ਹੀ ਛੋਟੇ ਸਾਹਿਬਜ਼ਾਦੇ ਔਰ ਮਾਤਾ ਗੁਜਰ ਕੌਰ ਜੀ ਨੇ ਜੋ ਦੂਸਰੀ ਰਾਤ ਬਤੀਤ ਕੀਤੀ ਸੀ। ਤਾਂ ਆਓ ਆਪਾਂ ਇਹ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਦੇਖਦੇ ਹਾਂ ਔਰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨਦਾਰੇ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸੰਗਤ ਜੀ, ਹੁਣ ਅਸੀਂ ਪਹੁੰਚ ਗਏ ਹਾਂ ਜੀ ਪਿੰਡ ਕਾਇਨੌਰ ਦੇ ਵਿੱਚ। ਇਹ ਜੋ ਤੁਸੀਂ ਰੋਡ ਦੇਖ ਰਹੇ ਹੋ ਇਹ ਪੁਰਾਣਾ ਰੋਡ ਹੈ ਜੋ ਰੋਪੜ ਵੱਲ ਨੂੰ ਜਾ ਰਿਹਾ ਹੈ। ਇਸੇ ਰੋਡ ਦੇ ਉੱਤੇ ਹੀ ਪਿੰਡ ਕਾਇਨੌਰ ਸਥਿਤ ਹੈ, ਜੋ ਕਿ ਪਿੰਡ ਸਹੇੜੀ ਤੋਂ ਤਕਰੀਬਨ ਕੋਈ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਇਸੇ ਪਿੰਡ ਦੇ ਵਿੱਚ ਜੋ ਤੁਸੀਂ ਇਹ ਸਾਹਮਣੇ ਸੜਕ ਦੇਖ ਰਹੇ ਹੋ, ਇਸੇ ਸੜਕ ਦੇ ਉੱਤੇ ਹੀ ਜਿਹੜਾ ਹੈ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਸੰਗਤ ਜੀ, ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਜੀ ਦੇ। ਇਹ ਜੋ ਗੁਰਦੁਆਰਾ ਸਾਹਿਬ ਹੈ ਇਸ ਦਾ ਨਾਮ ਹੈ ਗੁਰਦੁਆਰਾ ਬਾਬਾ ਸ਼ਹੀਦ ਜੰਡੀਸਰ ਸਾਹਿਬ, ਜੋ ਕਿ ਛੋਟੇ ਸਾਹਿਬਜ਼ਾਦੇ ਔਰ ਮਾਤਾ ਗੁਜਰ ਕੌਰ ਦੀ ਯਾਦ ਵਿੱਚ ਬਣਾਇਆ ਗਿਆ ਹੈ। ਤੇ ਆਓ ਆਪਾਂ ਸਭ ਤੋਂ ਪਹਿਲਾਂ ਦਰਸ਼ਨਦਾਰੇ ਕਰਦੇ ਹਾਂ। ਤਾਂ ਤੁਸੀਂ ਦੇਖ ਰਹੇ ਹੋ ਸਾਹਮਣੇ ਜੋ ਇੱਕ ਇਤਿਹਾਸਿਕ ਬੋਰਡ ਵੀ ਲੱਗਿਆ ਹੋਇਆ ਹੈ, ਤਾਂ ਜੋ ਇੱਥੋਂ ਦਾ ਇਤਿਹਾਸ ਹੈ ਉਹ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਤਾਂ ਸਭ ਤੋਂ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨਦਾਰੇ ਕਰਦੇ ਹਾਂ, ਉਸ ਤੋਂ ਬਾਅਦ ਜੋ ਇੱਥੋਂ ਦਾ ਇਤਿਹਾਸ ਹੈ ਉਸ ਦੀ ਜੋ ਜਾਣਕਾਰੀ ਹੈ ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੇ ਆਓ ਗੁਰਦੁਆਰਾ ਸਾਹਿਬ ਜੀ ਦੇ ਆਪਾਂ ਦਰਸ਼ਨਦਾਰੇ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਹੁਣ ਤੁਸੀਂ ਦਰਸ਼ਨ ਕਰ ਰਹੇ ਹੋ gurudwarasahib ਜੀ ਦੇ, ਤੇ ਆਓ ਆਪਾਂ ਜੋ ਇੱਥ- ਇੱਥੋਂ ਦਾ ਇਤਿਹਾਸ ਹੈ ਉਹ ਤੁਹਾਡੇ ਨਾਲ ਜਿਹੜਾ ਹੈ ਸਾਂਝਾ ਕਰਦੇ ਹਾਂ। ਤਾਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਦੋਂ ਸਾਰਾ ਪਰਿਵਾਰ ਸਰਸਾ ਨਦੀ ਤੇ ਵਿਛੜ ਗਿਆ ਸੀ, ਛੋਟੇ ਸਾਹਿਬਜ਼ਾਦੇ ਔਰ ਮਾਤਾ ਗੁਜਰ ਕੌਰ ਜੀ ਪਰਿਵਾਰ ਨਾਲੋਂ ਵੱਖ ਹੋ ਜਾਂਦੇ ਹਨ। ਉਹ ਸਰਸਾ ਨਦੀ ਦੇ ਕਿਨਾਰੇ ਹੁੰਦੇ ਹੁੰਦੇ ਹੋਏ ਛੰਨ ਬਾਬਾ ਕੁੰਮਾ ਮਾਸ਼ਕੀ ਦੀ ਜੋ ਝੋਪੜੀ ਵਿੱਚ ਜੋ ਪਹਿਲੀ ਰਾਤ ਹੈ ਉੱਥੇ ਆ ਕੇ ਬਤੀਤ ਕਰਦੇ ਹਨ। ਜੋ ਛੰਨ ਬਾਬਾ ਕੁੰਮਾ ਮਾਸ਼ਕੀ ਹੈ ਉਹ ਬੇੜੀ ਮਲਾਹ ਸੀ, ਬੇੜੀਆਂ ਚਲਾਉਂਦਾ ਸੀ, ਕਿਸ਼ਤੀਆਂ ਚਲਾਉਂਦਾ ਸੀ। ਉਹ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਆਪਣੀ ਬੇੜੀ ਦੇ ਵਿੱਚ ਬਿਠਾ ਕੇ ਆਪਣੇ ਘਰ ਲੈ ਕੇ ਆਇਆ ਸੀਗਾ। ਤਾਂ ਅਗਲੇ ਦਿਨ ਅੱਠ ਪੋਹ ਨੂੰ ਜੋ ਗੰਗੂ ਪਾਪੀ ਹੈ ਉਹ ਮਾਤਾ ਜੀ ਨੂੰ ਆ ਕੇ ਮਿਲਦਾ ਹੈ ਉੱਥੇ ਹੀ ਔਰ ਕਹਿੰਦਾ ਹੈ ਕਿ ਮਾਤਾ ਜੀ, ਤੁਸੀਂ ਮੇਰੇ ਨਾਲ ਚੱਲੋ, ਮੈਂ ਛੋਟੇ ਸਾਹਿਬਜ਼ਾਦਿਆਂ ਨੂੰ ਉਹਨਾਂ ਦੇ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਮਿਲਾ ਦੇਵਾਂਗਾ। ਤਾਂ ਸੰਗਤ ਜੀ, ਮਾਤਾ ਜੀ ਵਿਸ਼ਵਾਸ ਕਰ ਲੈਂਦੇ ਹਨ, ਕਿਉਂਕਿ ਜੋ ਗੰਗੂ ਪਾਪੀ ਸੀ ਉਹ ਗੁਰੂ ਘਰ ਦਾ ਰਸੋਈਆ ਸੀ। ਤਾਂ ਅਗਲੇ ਦਿਨ ਅੱਠ ਪੋਹ ਨੂੰ ਮਾਤਾ ਜੀ ਔਰ ਛੋਟੇ ਸਾਹਿਬਜ਼ਾਦੇ ਉਸ ਦੇ ਨਾਲ ਤੁਰ ਪੈਂਦੇ ਹਨ। ਜੋ ਗੰਗੂ ਪਾਪੀ ਹੈ ਸੰਗਤ ਜੀ, ਉਹ ਰੋਪੜ ਦਾ ਸਿੱਧਾ ਰਾਹ ਛੱਡਦਾ ਹੋਇਆ ਪਿੰਡਾਂ ਦੇ ਵਿੱਚ ਇੱਧਰ ਉੱਧਰ ਦੀ ਹੁੰਦਾ ਹੋਇਆ ਪਿੰਡ ਕਾਇਨੌਰ ਦੇ ਵਿੱਚ ਇਸੇ ਹੀ ਤਲ ਦੇ ਕਿਨਾਰੇ ਤੇ ਸੰਘਣੇ ਜੰਗਲਾਂ ਵਿੱਚ ਮਾਤਾ ਜੀ ਔਰ ਛੋਟੇ ਸਾਹਿਬਜ਼ਾਦਿਆਂ ਨੂੰ ਆ ਕੇ ਜੋ ਦੂਸਰੀ ਰਾਤ ਹੈ ਇੱਥੇ ਹੀ ਬਤੀਤ ਕੀਤੀ ਸੀ। ਇਤਿਹਾਸਕਾਰਾਂ ਦੇ ਮੁਤਾਬਿਕ ਜੋ ਤੁਸੀਂ ਬੋਰਡ ਦੇਖ ਰਹੇ ਹੋ, ਇਹ ਬੋਰਡ ਵੀ ਲੱਗਿਆ ਹੋਇਆ ਹੈ, ਇੱਥੇ ਜੋ ਲਿਖਿਆ ਵੀ ਹੋਇਆ ਹੈ ਵੀ ਜੋ ਛੋਟੇ ਸਾਹਿਬਜ਼ਾਦੇ ਔਰ ਮਾਤਾ ਗੁਜਰ ਕੌਰ ਜੀ ਨੇ ਇਸ ਤਲ ਦੇ ਕਿਨਾਰੇ ਤੇ ਆ ਕੇ ਦੂਸਰੀ ਰਾਤ ਬਤੀਤ ਕੀਤੀ ਸੀ। ਤਾਂ ਸੰਗਤ ਜੀ, ਜੋ ਗੰਗੂ ਪਾਪੀ ਹੈ ਉਸ ਦੀ ਕੀ ਮਨਸ਼ਾ ਹੁੰਦੀ ਹੈ ਕਿ ਜਦੋਂ ਮਾਤਾ ਜੀ ਸੋ ਜਾਣਗੇ ਮੈਂ ਜੋ ਮੋਹਰਾਂ ਵਾਲੀ ਥੈਲੀ ਹੈ ਉਹ ਚੋਰੀ ਕਰ ਲਵਾਂਗਾ, ਪਰ ਉਸ ਦਿਨ ਉਸ ਦਾ ਦਾਅ ਨਹੀਂ ਚੱਲਦਾ। ਤਾਂ ਇਸ ਕਰਕੇ ਫਿਰ ਉਹ ਅਗਲੇ ਦਿਨ ਨੌ ਪੋਹ ਨੂੰ ਜਿਹੜਾ ਹੈ ਮਾਤਾ ਜੀ ਔਰ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਪਿੰਡ ਸਹੇੜੀ ਲੈ ਜਾਂਦਾ ਹੈ। ਸੰਗਤ ਜੀ, ਉਹ ਆਪਣੇ ਘਰ ਸਿੱਧਾ ਨਹੀਂ ਲੈ ਕੇ ਜਾਂਦਾ, ਉਸਦੇ ਘਰ ਦੇ ਥੋੜ੍ਹੀ ਹੀ ਦੂਰੀ ਤੇ ਇੱਕ ਅਸਥਾਨ ਹੈ ਗੁਰਦੁਆਰਾ ਅਹਿਮਦ ਸਾਹਿਬ ਜੋ ਹੁਣ ਬਣਿਆ ਹੋਇਆ, ਉੱਥੇ ਇੱਕ ਸਾਧੂ ਦੀ ਕੁਟੀਆ ਹੁੰਦੀ ਸੀ। ਉਸੇ ਅਸਥਾਨ ਤੇ ਮਾਤਾ ਜੀ ਔਰ ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜਾ ਹੈ ਛੱਡ ਕੇ ਚਲਾ ਜਾਂਦਾ ਹੈ ਕਿ ਕਹਿੰਦਾ ਹੈ, ਮਾਤਾ ਜੀ ਤੁਸੀਂ ਇੱਥੇ ਹੀ ਰੁਕੋ, ਮੈਂ ਪਿੰਡ ਦਾ ਜਾਇਜ਼ਾ ਲੈ ਕੇ ਆਉਣਾ, ਕਿਉਂਕਿ ਮੁਗਲ ਫੌਜਾਂ ਤਾਂ ਨਹੀਂ ਲੱਗੀਆਂ ਹੋਈਆਂ। ਇਸ ਕਰਕੇ ਉਹ ਉੱਥੇ ਰੋਕ ਕੇ ਚਲਾ ਜਾਂਦਾ ਹੈ। ਉਸ ਅਸਥ-, ਉਸ ਅਸਥਾਨ ਤੇ ਹੁਣ ਗੁਰਦੁਆਰਾ ਅਹਿਮਦ ਸਾਹਿਬ ਸੁਸ਼ੋਭਿਤ ਹੈ। ਨੈਕਸਟ ਵੀਡੀਓ ਵਿੱਚ ਆਪਾਂ ਪਿੰਡ ਸਹੇੜੀ ਚੱਲਾਂਗੇ, ਉਸੇ ਅਸਥਾਨ ਦੇ ਵੀ ਦਰਸ਼ਨ ਦਾਰੇ ਤੁਹਾਨੂੰ ਕਰਾਵਾਂਗੇ। ਔਰ ਅੱਜ ਦੀ ਵੀਡੀਓ ਅਗਰ ਸਾਡੀ ਤੁਹਾਨੂੰ ਪਸੰਦ ਆਈ ਹੋਵੇ ਤਾਂ ਸਾਡੀ ਵੀਡੀਓ ਨੂੰ ਜ਼ਰੂਰ ਤੁਸੀਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਔਰ ਸਾਡੇ ਚੈਨਲ ਨੂੰ ਅਗਰ ਤੁਸੀਂ ਹਾਲੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਤੁਸੀਂ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।